ਓਏ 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 ਚੀਕੂ ਮੇਰਾ, ਓਏ ਗੰਦਾ ਚੀਕੂ।
ਕਿ ਕਿਸੇ ਨੂੰ ਵੀ ਸਾਡਾ ਡੋਗੀ ਮਿਲਦਾ, ਪਲੀਜ਼ ਕਿਰਪਾ ਕਰਕੇ ਸਾਡਾ ਡੋਗੀ ਸਾਨੂੰ ਦੇ ਦਿਓ। ਜੋ ਚਾਹੇ ਅਸੀਂ ਦਸ ਹਜ਼ਾਰ ਰੁਪਇਆ ਦੇਣ ਨੂੰ ਤਿਆਰ ਆ।
ਅਸੀਂ ਇਹ ਸਾਰੀ ਰਾਤ ਲੱਭਦੇ ਰਹੇ ਹਾਂ। ਕੱਲ੍ਹ ਦਾ ਮੇਰਾ ਬਹੁਤ ਮੂਡ ਖਰਾਬ, ਮੈਂ ਰੋਟੀ ਵੀ ਨਹੀਂ ਖਾਧੀ ਰਾਤੀ।
ਜੇ ਸਾਡੇ ਬੱਚਿਆਂ ਵਰਗਾ, ਅਸੀਂ ਬੱਚਿਆਂ ਵਾਂਗੂ ਪਾਲਿਆ ਉਹਨੂੰ ਹੱਥੀਂ।
ਜੇ ਨਾ ਵੀ ਮਿਲੇ, ਜਿੰਨੇ ਵੀ ਕਿਸੇ ਨੇ ਰੱਖਿਆ, ਚੰਗੀ ਤਰ੍ਹਾਂ ਰੱਖੇ, ਉਹਦੀ ਸੇਵਾ ਕਰੇ।
ਉਹਦੀ ਸੇਵਾ ਕਰੇ।
ਚੀਕੂ ਡੌਗ ਨੂੰ ਲੱਭਣ ਦੇ ਲਈ ਹੁਣ ਪਰਿਵਾਰ ਨੇ ਇਨਾਮ ਦਾ ਐਲਾਨ ਕੀਤਾ ਹੈ, ਜਿੱਥੇ ਕਿ ਡੇਢ ਸਾਲ ਦਾ ਕੁੱਤਾ ਚੀਕੂ ਲਾਪਤਾ ਹੋਇਆ ਸੀ। ਉਸ ਨੂੰ ਲੱਭਣ ਦੀ ਸੂਚਨਾ ਦੇਣ ਵਾਲੇ ਨੂੰ ਪਰਿਵਾਰ ਦੇ ਵੱਲੋਂ ਦਸ ਹਜ਼ਾਰ ਰੁਪਏ ਦਾ ਇਨਾਮ ਰੱਖਿਆ ਗਿਆ। ਦਿੱਤੀ ਗਈ ਜਾਣਕਾਰੀ ਦਿੰਦੇ ਹੋਏ ਪਰਿਵਾਰ ਨੇ ਦੱਸਿਆ ਕਿ ਇੱਕ ਮਹੀਨੇ ਦਾ ਸੀ ਚੀਕੂ ਉਰਫ ਉਹਨਾਂ ਦਾ ਪਾਲਤੂ ਡੌਗ, ਜਦੋਂ ਉਸ ਨੂੰ ਲੈ ਕੇ ਆਏ ਸੀ। ਆਪਣੇ ਪਰਿਵਾਰ 'ਚ ਇੱਕ ਪਰਿਵਾਰਕ ਮੈਂਬਰ ਦੀ ਤਰ੍ਹਾਂ ਰੱਖਿਆ। ਉਹ ਵਿਦੇਸ਼ ਤੋਂ ਵੀ ਖਿਡੌਣੇ ਉਸ ਦੇ ਲਈ ਲੈ ਕੇ ਆਏ ਸੀ, ਪਰ ਚੀਕੂ ਲਾਪਤਾ ਹੋ ਗਿਆ। ਉਹ ਤੋਂ ਪਰਿਵਾਰ ਹੁਣ ਰੋਟੀ ਵੀ ਨਹੀਂ ਖਾ ਪਾ ਰਿਹਾ ਤੇ ਉਹਨਾਂ ਦੇ ਲਈ ਚੀਕੂ ਤੋਂ ਦੂਰ ਰਹਿਣਾ ਕਾਫੀ ਮੁਸ਼ਕਿਲ ਹੋ ਗਿਆ। ਇਸੇ ਦੇ ਲਈ ਹੁਣ ਪਰਿਵਾਰ ਨੇ ਇਹ ਨਿਰਧਾਰਿਤ ਕੀਤਾ ਕਿ ਉਹ ਚੀਕੂ ਦੀ ਸੂਚਨਾ ਦੇਣ ਵਾਲੇ ਨੂੰ ਦਸ ਹਜ਼ਾਰ ਰੁਪਏ ਇਨਾਮ ਦੇਣਗੇ। ਇੱਕ ਪਰਿਵਾਰ ਦਾ ਇੱਕ ਗੁਆਚਿਆ ਕੁੱਤਾ ਹੁਣ ਕਿਵੇਂ ਲੱਭੇਗਾ, ਇਸ ਦੇ ਲਈ ਪਰਿਵਾਰ ਲਗਾਤਾਰ ਤਲਾਸ਼ ਕਰ ਰਿਹਾ ਜਵਾਬ ਦੀ ਤੇ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰ ਰਿਹਾ।
ਮੇਰਾ ਕੁਲਵਿੰਦਰ ਕੌਰ।
ਕੁਲਵਿੰਦਰ ਕੌਰ, ਕੀ ਅੱਜ ਮੈਟਰ ਕੀ ਹੈ ਵੀ ਰੋ ਰਹੇ ਹੋ ਤੁਸੀਂ? ਕੀ ਮੈਟਰ ਹੈ?
ਸਾਡਾ ਡੋਗੀ ਵੀਰ ਜੀ ਗੁੰਮ ਹੋ ਗਿਆ ਰਾਤ ਦਾ।
ਹੈਂ?
ਡੋਗੀ ਗੁੰਮ ਹੋ ਗਿਆ ਸਾਡਾ।
ਫੇਰ ਲੱਭਿਆ ਨਹੀਂ?
ਨਹੀਂ ਲੱਭਿਆ ਨਹੀਂ ਸੀ, ਸਾਰੀ ਰਾਤ ਭਾਜੀ ਲੱਭਿਆ, ਸਵੇਰੇ ਵੀ ਲੱਭਿਆ ਵਾ ਕਾਫੀ।
ਹੂੰ ਹੂੰ
ਸਵੇਰ ਦਾ ਮੇਰਾ ਬੇਟਾ ਲੱਭ ਰਿਹਾ, ਕਦੇ ਕਿਸੇ ਦੇ ਕੈਮਰੇ ਥਾਣੀ ਦੇਖ ਰਿਹਾ ਵਾ। ਸੜਕ ਦੇ ਵਿਚਕਾਰ ਹੀ ਸੀ, ਇੱਧਰ ਨੂੰ ਭੱਜਿਆ ਫੌਜੀ ਢਾਬੇ ਵਾਲੇ ਪਾਸੇ ਨੂੰ।
ਹੂੰ
ਹੁਣ ਅੱਗੋਂ ਕਿਸੇ ਦੇ ਕੈਮਰੇ ਨਹੀਂ ਹੈਗੇ ਕਿ ਪਤਾ ਨਹੀਂ ਲੱਗ ਰਿਹਾ ਕਿਹੜੀ ਡਾਇਰੈਕਸ਼ਨ 'ਚ ਗਿਆ ਉਹ।
ਹੂੰ ਗਲੀਆਂ ਗੁਲੀਆਂ ਸਾਰਾ ਲ- ਲੱਭਿਆ?
ਹਾਂਜੀ, ਸਾਰਾ ਜੀ ਸਾਰਾ ਰਾਤ, ਸਾਰੀ ਰਾਤ ਅਸੀਂ ਲੱਭਦੇ ਰਹੇ ਹਾਂ।
ਕੰਪ ਕੰਪਲੇਂਟ ਵੀ ਲਿਖਾਈ ਕੋਈ ਤੁਸੀਂ?
ਹਾਂਜੀ।
ਅੱਛਾ, ਤੇ ਹੁਣ ਕੀ ਮੰਗ ਹੈ ਤੁਹਾਡੀ?
ਸਾਡਾ ਇਹ ਹੈ ਕਿ ਮਿਹਰਬਾਨੀ ਕਰਕੇ ਕਿਸੇ ਨੂੰ ਵੀ ਸਾਡਾ ਡੋਗੀ ਮਿਲਦਾ, ਪਲੀਜ਼ ਕਿਰਪਾ ਕਰਕੇ ਸਾਡਾ ਡੋਗੀ ਸਾਨੂੰ ਦੇ ਦਿਓ। ਜੋ ਚਾਹੇ ਅਸੀਂ ਦਸ ਹਜ਼ਾਰ ਰੁਪਇਆ ਦੇਣ ਨੂੰ ਤਿਆਰ ਆ। ਸਾਡਾ ਡੋਗੀ ਸਾਨੂੰ ਮਿਲ ਜੇ, ਸਾਡੇ ਬੱਚਿਆਂ ਵਰਗਾ, ਅਸੀਂ ਬੱਚਿਆਂ ਵਾਂਗੂ ਪਾਲਿਆ ਉਹਨੂੰ ਹੱਥੀਂ। ਸਾਡਾ ਮਨ ਨਹੀਂ ਲੱਗਦਾ, ਅਸੀਂ ਦੋਵੇਂ ਜੀ ਇਕੱਲੇ ਰਹਿੰਦੇ ਹਾਂ। ਅਸੀਂ ਉਹਦੇ ਨਾਲ ਹੀ ਟਾਈਮ ਸਪੈਂਡ ਕਰਦੇ ਸੀ ਆਪਣੇ ਡੋਗੀ ਦੇ ਨਾਲ। ਪਲੀਜ਼ ਮੇਰੇ ਪੁੱਤਾਂ ਵਾਂਗੂ ਪਾਲਿਆ ਹੋਇਆ ਮੇਰਾ ਡੋਗੀ ਮੇਰਾ ਵਾਪਸ ਮੈਨੂੰ ਦੇ ਦਿਓ। ਮੇਰਾ ਚੀਕੂ ਨਾਮ ਆ ਸਾਡੇ ਦਾ।
ਮੇਰਾ ਨਾਮ ਰਜਿੰਦਰ ਸਿੰਘ ਹੈ।
ਰਜਿੰਦਰ ਸਿੰਘ, ਕੀ ਮੈਟਰ ਕੀ ਹੈ ਪੂਰਾ?
ਅਤੇ ਸਾਡਾ ਡੋਗੀ ਅਸੀਂ ਰੱਖਿਆ ਸੀ ਘਰੇ, ਬੱਚਿਆਂ ਵਾਂਗ ਪਾਲਿਆ ਸੀ ਉਹਨੂੰ, ਅਤੇ ਰਾਤੀ ਉਹ ਮਿਸਪਲੇਸ ਹੋ ਗਿਆ, ਥੱਲੇ ਨਿਕਲ ਗਿਆ ਅਤੇ ਅਸੀਂ ਇਹ ਸਾਰੀ ਰਾਤ ਲੱਭਦੇ ਰਹੇ ਹਾਂ।
ਹੂੰ ਹੂੰ
ਕੱਲ੍ਹ ਦਾ ਮੇਰਾ ਬਹੁਤ ਮੂਡ ਖਰਾਬ, ਮੈਂ ਰੋਟੀ ਵੀ ਨਹੀਂ ਖਾਧੀ ਰਾਤੀ।
ਹੂੰ
ਅਤੇ ਸਾਡਾ ਡੋਗੀ ਸਾਨੂੰ ਵਾਪਸ।
ਚੀਕੂ ਨਾਮ ਹੈ ਉਹਦਾ।
ਹੂੰ।
ਰਾਤ ਮੇਰੇ ਨਹੀਂ ਸੌਂਦਾ ਸੀ ਵਿਚਾਰਾ।
ਹੂੰ ਕਹਿੰਦੇ ਵੀ ਜਦੋਂ ਤੁਸੀਂ ਆਉਂਦੇ ਸੀ ਉਦੋਂ ਵੀ ਤੁਹਾਨੂੰ ਬਹੁਤ,
ਆ ਮੈਂ ਤਾਂ ਬਹੁਤ ਬਹੁਤ ਪਿਆਰ ਕਰਦਾ ਸੀ, ਬੱਚਿਆਂ ਨੂੰ ਮੈਂ ਰੱਖਿਆ ਸੀ ਉਹਦਾ ਵਿਚਾਰੇ ਨੂੰ।
ਇਹਨਾਂ ਨੂੰ ਹੱਥ ਨਹੀਂ ਸੀ ਲਾਉਣ ਦਿੰਦਾ ਹੁੰਦਾ ਕਿਸੇ ਨੂੰ।
ਕਹਿੰਦੇ ਆਵਾਜ਼ ਵੀ ਬੜੀ ਤਿੱਖੀ ਸੀ ਉਹਦੀ।
ਹਾਂ, ਬਹੁਤ ਸਿਆਣਾ ਸੀ। ਜਿਹਨੂੰ ਵੀ ਲ- ਮਿਲਦਾ ਮੇਰਾ ਵੀਰ ਬਣ ਕੇ ਮੈਨੂੰ ਕੁੱਤਾ ਵਾਪਸ ਦੇ ਦੇਣਾ ਤੇ ਮੈਂ ਉਹਨੂੰ ਜੋ ਬਣਦਾ ਇਨਾਮ ਦਊਂਗਾ।
ਅੱਛਾ। ਤੇ ਵੀਰੇ ਕੀ ਕਿੱਦਾਂ ਉਹਦੇ ਨਾਲ ਸਫ਼ਰ ਜਿਹੜਾ ਤੇ ਕੁੱਤੇ ਨਾਲ ਤੈਅ ਕੀਤਾ ਸੀ, ਉਸ ਤੋਂ ਬਾਅਦ ਤੁਸੀਂ ਕਾਫੀ ਮਹਿਸੂਸ ਹੋ ਰਹੇ ਹੋ, ਅੱਖਾਂ 'ਚ ਆਂਸੂ ਵੀ ਆ ਰਹੇ ਹੈ, ਪਰ ਰੋ ਵੀ ਰਹੇ ਹੋ, ਕੀ ਲੱਗਦਾ ਤੁਹਾਨੂੰ ਮਿਲ ਜੂਗਾ ਕੁੱਤਾ ਤੁਹਾਡਾ?
ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦਾ ਵਾਂ ਕੁੱਤਾ ਮੈਨੂੰ ਮਿਲ ਜਵੇ, ਜੇ ਨਾ ਵੀ ਮਿਲੇ, ਜਿਹਨੇ ਵੀ ਕਿਸੇ ਨੇ ਰੱਖਿਆ ਚੰਗੀ ਤਰ੍ਹਾਂ ਰੱਖੇ, ਉਹਦੀ ਸੇਵਾ ਕਰੇ।
ਉਹਦੀ ਸੇਵਾ ਕਰੇ। ਚੀਕੂ ਨਾਮ ਹੈ ਉਹਦਾ।
ਅਤੇ ਜੇ ਮੈਂ ਜੇ ਵੀਡੀਓ ਦੇਖ ਕੇ ਮੈਨੂੰ ਦੇ ਦੇਵੇ ਵਾਪਸ ਤਾਂ ਮੈਂ ਉਹਦਾ ਬਹੁਤ ਸ਼ੁਕਰਗੁਜ਼ਾਰ ਕਰਾਂਗਾ ਅਤੇ ਮੈਂ ਦਸ ਹਜ਼ਾਰ ਰੁਪਇਆ ਵੀ ਦੇ ਦਾਂ।
ਦਸ ਹਜ਼ਾਰ ਰੁਪਏ ਇਨਾਮ ਵੀ ਦੋਗੇ?
ਹਾਂ,
ਠੀਕ। ਕੋਈ ਉਹਦੀ ਸੀਸੀ ਕੈਮਰੇ 'ਚ ਫੁਟੇਜ ਆਈ ਹੈ?
ਹਾਂਜੀ।
ਕੈਮਰੇ ਫੋਟੋ ਖਿਚਾਈ, ਵਿਚਾਰਾ ਮ- ਇੱਧਰ ਭੱਜਿਆ ਜਾਂਦਾ ਵਾ ਦੁੱਗਰੀ ਰੋਡ 'ਤੇ, ਉਹ ਕਢਾਈ ਹੈ ਮੈਂ ਵੀਡੀਓ, ਉਹ ਮੈਂ ਤੁਹਾਨੂੰ ਦੇ ਦਿੰਦਾ ਵੀਡੀਓ, ਅਤੇ ਵੱਧ ਤੋਂ ਵੱਧ ਸ਼ੇਅਰ ਕਰ
ਹੂੰ ਅੱਛਾ, ਠੀਕ ਹੈ।
ਅੱਗੋਂ ਕਿਸੇ ਦਾ ਕੈਮਰਾ ਵੀ ਸੀ
ਦੇਣ। ਮੈਂ ਮੇਰਾ ਕੁੱਤਾ
ਕਿਹੜੀ ਜਗ੍ਹਾ ਅਗਰ ਜੇ ਮਿਲ ਵੀ ਜਾਂਦਾ ਜੇ ਡੋਗੀ ਤਾਂ ਤੁਹਾਨੂੰ ਕਿਹੜੀ ਜਗ੍ਹਾ ਕਨੈਕਟ ਕਰਨ ਤੁਹਾਡੇ ਨਾਲ?
ਮੇਰਾ ਦੁੱਗਰੀ ਰੋਡ 'ਤੇ ਮੇਨ ਰੋਡ 'ਤੇ ਘਰ ਆ ਜੀ, ਮਾਟਾ ਪੈਲਸ ਦੇ ਨਾਲ, ਟੂਰ
ਟੂਰ ਕੰਪਲੈਕਸ ਦੇ ਕੋਲ,
ਅੱਛਾ, ਠੀਕ ਹੈ।
ਕੰਪਲੈਕਸ ਦੇ ਕੋਲ ਜੀ। ਅਤੇ ਮੇਰਾ ਨਾਂ ਰਜਿੰਦਰ ਸਿੰਘ ਲੱਡੂ ਆ, ਆਮ ਆਦਮੀ ਪਾਰਟੀ ਤੋਂ ਕਿਸੇ ਨੂੰ ਪਤਾ ਵਾ।
ਕਿਸ ਨਾਮ ਤੇ ਜਾਣਿਆ ਜਾਂਦਾ ਤੁਹਾਨੂੰ?
ਮੇਰਾ ਮੇਨ ਦੁੱਗਰੀ ਰੋਡ 'ਤੇ ਉੱਤੇ ਹੀ ਆ।
ਬਾਹਰ ਬੋਰਡ ਲੱਗਾ ਹੋਇਆ।
ਹੂੰ
ਅਤੇ ਜੇ ਕਿਸੇ ਨੂੰ ਮੇਰੇ ਵੀਰ ਨੂੰ ਡੋਗੀ ਮਿਲੇ ਤਾਂ ਮੇਰਾ mobile number nine eight nine triple eight one five two double eight one. ਜੇ ਕਿਸੇ ਨੂੰ ਮਿਲੇ ਕੁੱਤਾ ਮੈਨੂੰ ਫੋਨ ਕਰ ਦੇਵੇ, ਮੈਂ ਉਹਦੇ ਕੋਲ ਆਪ ਜਾ ਕੇ ਲੈ ਆਵਾਂਗਾ ਅਤੇ ਬੜੀ ਮਿਹਰਬਾਨੀ ਹੋਊਗੀ। ਸਾਡਾ ਦਿਲ ਨਹੀਂ ਲੱਗ ਰਿਹਾ, ਬਹੁਤ ਸਾਡਾ ਮੂਡ ਖਰਾਬ ਆ। ਜੇ ਸਾਡਾ ਮਿਹਰਬਾਨੀ ਹੋਊਗੀ, ਬਹੁਤ ਜ਼ਿਆਦਾ ਮਿਹਰਬਾਨੀ ਹੋਊਗੀ ਜਿਹੜਾ ਸਾਨੂੰ ਕੁੱਤਾ ਸਾਡਾ ਵਾਪਸ ਦੇ ਜੂ।
ਮੈਂ ਭੁੱਖਾ ਭਾਣਾ ਹੈ, ਕਿੱਦਾਂ ਹੈ, ਰੋਟੀ ਖਾਧੀ ਉਹਨੇ ਨਹੀਂ ਖਾਧੀ ਆ।
ਠੀਕ ਹੈ।